ਇੱਕ ਲਾਹਨਤ, ਇੱਕ ਬਿਮਾਰੀ ਹੈ ਗਰੀਬੀ, ਉਹ ਨਹੀਂ ਹੋਣੀ ਚਾਹੀਦੀ।
ਹੂੰ।
ਜਦੋਂ ਸਾਡੇ ਫਾਦਰ ਸਾਹਿਬ ਸਾਨੂੰ ਉਹਦੇ ਚੋਂ ਕੱਢ ਕੇ ਲਿਆਏ, ਬੜੇ ਔਖੇ ਕੱਢ ਕੇ ਲਿਆਏ। ਜਿਹੜੀਆਂ ਡਬਲ ਡਬਲ ਸ਼ਿਫਟਾਂ ਅੱਜ ਕਹਿੰਦੇ ਆ ਨਾ ਉੱਥੇ ਕੈਨੇਡਾ ਅਮਰੀਕਾ ਚਲਾਉਂਦੇ, ਮੈਂ ਉਹਨੂੰ ਆਪਦੇ ਪਿੰਡ ਚਲਾਉਂਦੇ ਵੇਖਿਆ ਪਿਆ ਕਿ ਦਿਨੇ ਹੋਰ ਕੰਮ ਕਰ ਰਹੇ ਆ, ਰਾਤ ਨੂੰ ਹੋਰ ਕਰ ਰਹੇ ਆ।
ਅੱਛਾ।
ਮਾਤਾ ਮੇਰੀ ਦਿਨੇ ਹੋਰ ਕੰਮ ਕਰ ਰਹੀ ਆ, ਰਾਤ ਨੂੰ ਹੋਰ ਕੰਮ ਕਰ ਰਹੀ ਆ, ਕੱਪੜੇ ਸਿਉਂ ਰਹੀ ਆ ਕਦੇ ਕਿਸੇ ਦੇ, ਕਦੇ ਦੁਕਾਨ ਤੇ ਬਹਿ ਰਹੀ।
ਅੱਛਾ, ਮੰਮੀ ਨੇ ਵੀ ਦਿਨ ਰਾਤ।
ਹਾਂ
ਬਿਹਾਈਂਡ ਦਾ ਕੈਮਰਾ ਜਿਹੜਾ ਵੀ ਤੁਹਾਡੇ ਬਾਰੇ ਗੱਲ ਕਰ ਰਹੇ ਸੀ, ਕਹਿੰਦੇ ਕਿ ਇੱਕ ਆਮ ਘਰ ਦਾ ਮੁੰਡਾ ਕਿੰਨਾ ਛਾ ਗਿਆ, ਉਹਨੇ ਰੰਗ ਬੰਨ ਦਿੱਤਾ, ਉਹਨੇ ਕਮਾਲ ਕਰ ਦਿੱਤੀ। ਘਰ ਤਾਂ ਸਭ ਦਾ ਹੀ ਖਾਸ ਹੁੰਦਾ।
ਹੂੰ
ਇਹ ਇਦਾਂ ਕਿਉਂ ਕਹਾਣੀਆਂ ਬਣਾਈਆਂ ਜਾਂਦੀਆਂ ਨੇ? ਇਹ ਕਹਿ ਕੇ ਕੀ ਖੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ?
ਵੀ ਆਮ ਘਰ ਦਾ ਮੁੰਡਾ, ਪਤਾ ਨਹੀਂ ਹੁਣ ਮੈਨੂੰ ਖਾਸ ਘਰ ਕਿਹੜਾ ਹੁੰਦਾ, ਕਿਹੜਾ ਹੁੰਦਾ ਖਾਸ, ਮੈਨੂੰ ਨਹੀਂ ਪਤਾ ਆਮ ਘਰ ਕਿਉਂ ਕਿਹਾ ਜਾਂਦਾ।
ਹੂੰ ਹੂੰ ਆਮ ਘਰ ਕਿਉਂ ਕਿਹਾ ਜਾਂਦਾ ਹੈ?
ਮੈਂ ਤੁਹਾਡੇ ਨਾਲ ਪਹਿਲਾਂ ਵੀ ਇਹ ਤੋਂ ਆਹੀ ਗੱਲ ਕਰੀ ਜਾਂਦਾ ਕਿ ਮੈਂ ਹਰ ਬੰਦੇ ਨੂੰ ਆਪਦਾ ਪਰਿਵਾਰ, ਆਪਦਾ ਘਰ, ਆਪਦਾ ਸਾਰਾ ਕੁਝ ਖਾਸ ਹੀ ਲੱਗਦਾ ਹੁੰਦਾ।
ਹੂੰ ਹੂੰ ਖਾਸ ਹੁੰਦਾ ਹੈ, ਹਾਂ, ਘਰ ਜਿਹੋ ਜਿਹਾ ਮਰਜ਼ੀ ਹੋਏ, ਪਰਿਵਾਰ ਜਿਹੋ ਜਿਹਾ ਮਰਜ਼ੀ ਹੋਏ।
ਹੂੰ ਸ਼ਾਇਦ ਉਹ ਫਾਈਨੈਂਸ਼ਲੀ ਇਸ ਚੀਜ਼ ਨੂੰ ਕਰਦੇ ਦੇਖਦੇ ਹੋਣ ਕਿ ਫਾਈਨੈਂਸ਼ਲੀ ਜਿਹੜਾ ਬੰਦਾ ਡਾਊਨ ਹੁੰਦਾ ਉਹ ਆਮ ਘਰ ਦਾ ਹੁੰਦਾ, ਜਿਹੜਾ ਅਪ ਹੁੰਦਾ ਉਹ ਚੰਗੇ ਘਰ ਦਾ ਹੁੰਦਾ।
ਹੂੰ ਹੂੰ
ਸ਼ਾਇਦ
ਤੁਹਾਡੇ ਲਈ ਫਾਈਨੈਂਸਿਸ, ਤੁਹਾਡੇ ਲਈ ਪੈਸਾ ਕਮਾਉਣਾ, ਤੁਹਾਡੇ ਲਈ ਦੌਲਤਮੰਦ ਹੋਣਾ ਕਿੰਨਾ ਕੁ ਮੈਟਰ ਕਰਦਾ ਹੈ? ਜ਼ਿੰਦਗੀ ਦਾ ਮਕਸਦ ਕੀ ਹੈ?
ਇੰਨਾ ਕੁ ਮੈਟਰ ਕਰਦਾ ਜੀ ਕਿ ਇੱਕ ਲਾਹਨਤ, ਇੱਕ ਬਿਮਾਰੀ ਹੈ ਗਰੀਬੀ, ਉਹ ਨਹੀਂ ਹੋਣੀ ਚਾਹੀਦੀ।
ਹੂੰ
ਜਦੋਂ ਸਾਡੇ ਫਾਦਰ ਸਾਹਿਬ ਸਾਨੂੰ ਉਹਦੇ ਚੋਂ ਕੱਢ ਕੇ ਲਿਆਏ ਆ,
ਹੂੰ
ਬੜੇ ਔਖੇ ਕੱਢ ਕੇ ਲਿਆਏ।
ਦੱਸੋਗੇ ਥੋੜਾ ਜਿਹਾ ਕੁਝ ਉਹ ਸਮਾਂ?
ਸਾਡੀ ਮਾਤਾ ਨੇ, ਸਾਡੇ ਡੈਡੀ ਨੇ ਬਹੁਤ ਮਿਹਨਤ ਕੀਤੀ। ਜਿਹੜੀਆਂ ਡਬਲ ਡਬਲ ਸ਼ਿਫਟਾਂ ਅੱਜ ਕਹਿੰਦੇ ਆ ਨਾ ਉੱਥੇ ਕੈਨੇਡਾ ਅਮਰੀਕਾ ਚਲਾਉਂਦੇ, ਮੈਂ ਉਹਨੂੰ ਆਪਦੇ ਪਿੰਡ ਚਲਾਉਂਦੇ ਵੇਖਿਆ ਪਿਆ ਕਿ ਦਿਨੇ ਹੋਰ ਕੰਮ ਕਰ ਰਹੇ ਆ, ਰਾਤ ਨੂੰ ਹੋਰ ਕਰ ਰਹੇ ਆ।
ਅੱਛਾ।
ਮਾਤਾ ਮੇਰੀ ਦਿਨੇ ਹੋਰ ਕੰਮ ਕਰ ਰਹੀ ਆ, ਰਾਤ ਨੂੰ ਹੋਰ ਕੰਮ ਕਰ ਰਹੀ ਆ, ਕੱਪੜੇ ਸਿਉਂ ਰਹੀ ਆ ਕਦੇ ਕਿਸੇ ਦੇ, ਕਦੇ ਦੁਕਾਨ ਤੇ ਬਹਿ ਰਹੀ।
ਅੱਛਾ, ਮੰਮੀ ਨੇ ਵੀ ਦਿਨ ਰਾਤ।
ਹਾਂ, ਤੇ ਉਹਨਾਂ ਨੇ ਸਾਨੂੰ ਉਹ ਜਿਹੜੀ ਥਾਂ ਤੋਂ ਇੱਕ ਸਟੈਪ ਕਰਕੇ ਕੱਢ ਕੇ ਲਿਆਂਦਾ ਨਾ, ਬਸ ਉੱਥੇ ਵਾਪਸ ਨਹੀਂ ਜਾਣਾ ਚਾਹੁੰਦਾ। ਇੰਨੀ ਕੁ ਜ਼ਰੂਰ ਦੌਲਤ ਨਾਲ ਪਿਆਰ ਨਹੀਂ ਪਹੁੰਚਣਾ ਪਹੁੰਚਣਾ ਕਿਤੇ ਵੀ ਨਹੀਂ, ਬਸ ਐਂ ਘੁਲਦੇ ਰਹਿਣਾ, ਕਰਦੇ ਰਹਿਣਾ, ਇਹੀ।
ਕਿੱਥੇ ਪਹੁੰਚਣਾ, ਕਿੱਥੇ? ਨਫ਼ਰਤ ਮੈਨੂੰ ਲੱਗਦਾ ਜਿਨ੍ਹਾਂ ਦੇ ਮਨਾਂ ਦੇ ਵਿੱਚ ਹੈ, ਚੜ੍ਹਦੇ ਔਰ ਲਹਿੰਦੇ ਪੰਜਾਬ ਦੇ ਜ਼ਿਕਰ 'ਚ ਜਦੋਂ ਕੋਈ ਨਫ਼ਰਤ ਫੈਲਾ ਰਿਹਾ, ਜਦੋਂ ਕੋਈ ਹੇਟ ਸਪੀਚ ਸਾਹਮਣੇ ਆ ਰਹੀ ਹੈ, ਤਾਂ ਮੈਨੂੰ ਲੱਗਦਾ ਉਹਨਾਂ ਵਾਸਤੇ ਫਿਲਮ ਬਹੁਤ ਖਾਸ ਹੈ, ਕਿਉਂਕਿ ਜੋ ਇਸ ਫਿਲਮ ਨੇ ਡਿਲੀਵਰ ਕਰ ਦਿੱਤਾ, ਮੈਨੂੰ ਲੱਗਦਾ ਕਿ ਲੋਕ ਕਹਿ ਰਹੇ ਨੇ ਸੀ ਕਿ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਬਾਅਦ ਕੋਈ ਫਿਲਮ ਦੇਖ ਕੇ ਰੋਏ ਆ।
ਬਹੁਤ ਕਮਾਲ ਦੀ ਹੈ ਜੀ। ਜੀ ਜੀ ਬਹੁਤ ਵੱਡੀ ਗੱਲ ਹੈ ਤੇ ਸਾਰੇ ਦੇਸ਼ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ, ਸਾਰੇ ਹਿੰਦੁਸਤਾਨ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ।
ਇਹ ਬਹੁਤ ਵੱਡੀ ਗੱਲ ਹੈ।
ਜਿਵੇਂ ਵੀ ਪੋਸੀਬਲ ਹੋਵੇ ਜਾ ਕੇ ਫਿਲਮ ਦੇਖਣੀ ਚਾਹੀਦੀ ਹੈ। ਕਈ ਵਾਰੀ ਨਾ ਉਹ ਕਹਿੰਦੇ ਹੁੰਦੇ ਨਾ ਕਿ ਨਿੱਕੀ ਜਿਹੀ ਕਹਾਣੀ ਬਹੁਤ ਕੁਝ ਸਮਝਾ ਜਾਂਦੀ ਹੁੰਦੀ, ਉਵੇਂ ਨਿੱਕੀ ਜਿਹੀ ਸਕ੍ਰਿਪਟ ਹੈ ਜਿਹੜੀ ਦੋ ਸਵਾ ਦੋ ਘੰਟੇ ਦੀ, ਉਹ ਤੁਹਾਨੂੰ ਬਹੁਤ ਕੁਝ ਦੱਸ ਜੂਗੀ।
ਹੂੰ
ਕਈ ਵਾਰੀ ਇੱਕ ਡਾਇਲੋਗ ਦੇ ਵਿੱਚ ਸਾਰਾ ਕੁਝ ਪਿਆ ਹੁੰਦਾ ਤੇ ਉਹ ਇਹੋ ਜਿਹੀ ਕਹਾਣੀ ਹੈ।
ਹੂੰ ਹੂੰ
ਤੇ ਮੈਂ ਅੱਗੇ ਵੀ ਤੁਹਾਨੂੰ ਕਿਹਾ ਕਿ ਪੰਜਾਬ 'ਚ ਨਹੀਂ ਮੈਂ ਕਦੇ ਸੁਣਿਆ ਨਫ਼ਰਤ, ਨਫ਼ਰਤ ਸ਼ਬਦ ਨਹੀਂ ਸੁਣਿਆ ਮੈਂ।
ਹੂੰ ਤੁਸੀਂ ਚੜ੍ਹਦੇ ਪੰਜਾਬ ਨੂੰ ਕਿਵੇਂ ਸਮਝਾਇਆ ਇਮਰਾਨ ਨੂੰ ਤੇ ਤੁਸੀਂ ਲਹਿੰਦੇ ਪੰਜਾਬ ਨੂੰ ਕਿਵੇਂ ਸਮਝਿਆ ਇਮਰਾਨ ਨੇ?
ਮੈਂ ਉਹਨਾਂ ਦੇ ਥਰੂ ਉਹਨਾਂ ਦੀਆਂ ਗਲੀਆਂ, ਉਹਨਾਂ ਦੇ ਥਰੂ ਮੈਂ ਉਹਨਾਂ ਦਾ ਗੱਲਾਂ ਗੱਲਾਂ ਦੇ ਵਿੱਚ ਕਸ਼ਮੀਰ ਘੁੰਮਿਆ, ਗੱਲਾਂ ਗੱਲਾਂ ਦੇ ਵਿੱਚ ਕਰਾਚੀ ਘੁੰਮਿਆ, ਗੱਲਾਂ ਗੱਲਾਂ ਦੇ ਵਿੱਚ ਲਾਹੌਰ ਘੁੰਮਿਆ, ਗੱਲਾਂ ਗੱਲਾਂ ਦੇ ਵਿੱਚ ਉਹਨਾਂ ਦੀ ਡਰਾਮਾ ਇੰਡਸਟਰੀ, ਗੱਲਾਂ ਗੱਲਾਂ ਦੇ ਵਿੱਚ ਉਹਨਾਂ ਦੀ ਫਿਲਮ ਇੰਡਸਟਰੀ ਘੁੰਮੀ।
ਪਾਕਿਸਤਾਨ ਘੁੰਮ ਲਿਆ ਸਾਰਾ?
ਮੈਂ ਤੁਹਾਨੂੰ ਕਹੀ ਜਾਂਦਾ ਨਾ ਕਿ ਇੱਕ ਸੀਗਾ ਨਾ, ਇੱਕ ਇੱਕ ਸੀਨ ਆਇਆ ਸੀ ਛੋਟਾ ਜਿਹਾ, ਜਿਹਦੇ 'ਚੋਂ ਮੈਂ ਸੋ ਰਿਹਾ ਤੇ ਉਹ ਮੇਰੇ ਉੱਪਰ ਚਾਦਰ ਸੈੱਟ ਕਰ ਰਿਹਾ ਆਲੀ।
ਤੇ ਆਪ ਬਾਹਰ ਠੰਡ 'ਚ ਸੋ ਜਾਂਦਾ।
ਹੂੰ ਤੇ ਉਹ ਉਹ ਤਾਂ ਇੱਕ ਸੀਨ ਹੀ ਸੀਗਾ, ਪਰ ਉਹ ਐਕਚੁਅਲ 'ਚ ਹੀ ਇਹੋ ਜਿਹਾ ਬੰਦਾ ਇੰਨਾ ਕੇਅਰਿੰਗ ਆ।
ਇਹ ਜਜ਼ਬਾਤ ਨੇ ਅਸਲੀ।
ਹਾਂ, ਤੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਅਸੀਂ ਜਦੋਂ ਘੁੱਟ ਕੇ ਜੱਫੀ ਪਾਉਣੇ ਇੱਕ ਦੂਜੇ ਨੂੰ ਤੇ ਦੋ ਦੋ ਤਿੰਨ ਤਿੰਨ ਮਿੰਟ ਜੱਫੀ ਨਹੀਂ ਛੱਡਦੇ। ਤੇ ਹੁਣ ਵੀ ਜਦੋਂ ਫਿਲਮ ਖਤਮ ਹੋਈ
ਕਿ ਇਹ ਅਸਲੀ ਪਾਕਿਸਤਾਨ ਹੈ, ਅਸੀਂ ਮੰਨ ਲਈਏ ਕਿ ਇਦਾਂ ਦੇ ਹੀ ਹੁੰਦੇ ਨੇ ਉੱਥੇ ਦੇ ਲੋਕ।
ਜੀ, ਲੋਕ ਤਾਂ ਜਿਹੜਾ ਜਿਹੜਾ ਜਿਹੜੇ ਲੋਕ ਸਵੇਰੇ ਉੱਠ ਕੇ ਆਪਦੇ ਘਰ ਨੂੰ ਪਾਲਣ ਲਈ, ਆਪਦਾ ਆਪਦਾ ਰੋਟੀ ਵਾਸਤੇ ਰੋਜ਼ ਕੰਮ 'ਤੇ ਨਿਕਲਦੇ ਆ, ਰੋਜ਼ ਸ਼ਾਮ ਨੂੰ ਆ ਕੇ ਆਪਦੇ ਜਵਾਕਾਂ ਨੂੰ ਸੰਭਾਲਦੇ ਆ, ਆਪਦੇ ਜਵਾਕਾਂ ਦੀਆਂ ਫੀਸਾਂ ਭਰਦੇ ਆ, ਉਹਨਾਂ ਕੋਲ ਨਫ਼ਰਤਾਂ ਕਰਨ ਨੂੰ ਟਾਈਮ ਹੀ ਹੈ ਨਹੀਂ ਜੀ।